ਮੈਨੂੰ ਮੇਰਾ ਮੋਹਾਲੀ ਵਾਲਾ ਦੋਸਤ ਬੋਲਦਾ, ਕਹਿੰਦਾ ਜਦੋਂ ਅਸੀਂ ਮਿਲਣ ਜਾਂਦੇ ਆ, ਅਸੀਂ ਫੁੱਲਾਂ ਦੇ ਬੁੱਕੇ ਜੇ ਲੈ ਕੇ ਜਾਂਦੇ ਆ, ਕਹਿੰਦਾ ਤੁਸੀਂ ਕੀ ਲੈ ਕੇ ਜਾਂਦੇ ਹੁੰਦੇ ਹੋ ਜਦੋਂ ਤੁਸੀਂ ਮਿਲਣ ਜਾਂਦੇ ਹੋ? ਮੈਂ ਕੇਰਾਂ ਤਾਂ ਚੁੱਪ ਜੇ ਕਰ ਗਿਆ। ਫੇਰ ਮੇਰੇ ਦਿਮਾਗ 'ਚ ਵੱਜੀ ਕੱਦੂਆਂ ਵਾਲੀ ਵੱਲ। ਮੈਂ ਕਿਹਾ ਜਾਂ ਤਾਂ ਅਸੀਂ ਕੱਦੂ ਲੈ ਜਾਂਦੇ ਹਾਂ ਜਾਂ ਤੋਰੀਆਂ ਦਾ ਝੋਲਾ ਭਰ ਕੇ ਜਾਂ ਫਿਰ ਭਰਿੰਡੀਆਂ। ਕਹਿੰਦਾ ਜੇ ਸਬਜ਼ੀ ਨਾ ਹੋਵੇ ਫੇਰ ਕੀ ਕਰਦੇ ਹੋ? ਮੈਂ ਲੱਸੀ ਵਾਲੀ ਬੋਤਲ ਤਾਂ ਕਿਧਰੇ ਗਈ ਨਹੀਂ, ਮੈਂ ਕਿਹਾ ਫਿਰ ਉਹ ਭਰ ਲੈਂਦੇ ਆ। ਮੈਂ ਕਿਹਾ ਫਿਰ ਸਾਡੇ ਵਾਲੇ ਕੱਦੂ ਤਾਂ ਖੀਰ ਵਾਂਗੂ ਘੁਲਦੇ ਆ, ਤੇਰੇ ਵਾਲੇ ਬੁੱਕੇ ਤਾਂ ਆਥਣ ਨੂੰ ਬੁੱਲ ਜੇ ਸੁੱਟ ਜਾਂਦੇ ਆ। ਨਾਲੇ ਅਗਲੇ ਦੀ ਰੂਹ ਖੁਸ਼ ਹੋ ਜਾਂਦੀ ਆ, ਅਗਲੇ ਦਾ ਟੱਬਰ ਤਿੰਨ ਦਿਨ ਖਾਂਦਾ ਲਗਾਤਾਰ। ਨਾਲੇ ਅਗਲਾ ਫੋਨ ਕਰਕੇ ਕਹਿੰਦਾਗਾ ਵੀ ਕੱਦੂ ਤਾਂ ਤੁਹਾਡੇ ਵਾਲੇ ਬਾਹਲੇ ਘੈਂਟ ਘੁ- ਘੋਲੇ ਆ। ਤੇ ਮੇਰੇ ਵਾਲੀ ਭਰਜਾਈ ਕਹਿੰਦੀ ਜਦੋਂ ਉਧਰ ਨੂੰ ਆਇਆ ਗੇੜਾ ਮਾਰਨ ਮੋਹਾਲੀ ਕਲੀ ਨੂੰ, ਸਾਡੇ ਕੋਲੇ ਜ਼ਰੂਰ ਆ ਕੇ ਜਾਈਂ। ਫਿਰ ਮੇਰਾ ਲਿਹਾਜੀ ਕਹਿੰਦਾ ਨਾ ਮਿਲ ਮੁਲ ਕੇ ਜਾਈਂ। ਮੈਂ ਕਿਹਾ ਕੱਦੂ ਚਾਹੀਦੇ ਆ? ਕਹਿਣਾ ਯਾਰ ਚਾਹੀਦੇ ਤਾਂ ਕੱਦੂ ਹੀ ਆ। ਮੈਂ ਸਿਫਾਰਸ਼ ਦੀ ਕੋਈ ਗੱਲ ਨਹੀਂ, ਅਸੀਂ ਤਾਂ ਮੈਂ ਕਿਹਾ ਊਂ ਹੀ ਲੈ ਆਵਾਂਗੇ ਕੱਦੂ, ਕੋਈ ਗੱਲ ਨਹੀਂ। ਮੈਂ ਕਿਹਾ ਅਸੀਂ ਮਾਸਟਰਾਂ ਨੂੰ ਵੀ ਵਾਧੂ ਫੜਾਉਂਦੇ ਰਹੇ ਆ। ਕਿਰਾ ਮੇਰੇ ਲਿਹਾਜੀ ਦਾ ਜਦੋਂ ਜਵਾਕ ਫੇਲ ਹੋ ਗਿਆ, ਉਹ ਕਹਿੰਦਾ ਮੈਨੂੰ ਤਾਂ ਆਉਂਦਾ ਨਹੀਂ, ਕਹਿੰਦਾ ਮੇਰਾ ਤਾਂ ਪਾਸ ਹੋਣਾ ਮੁਸ਼ਕਲ ਆ ਦਸਵੀਂ ਬੋਰਡ ਦੀ। ਮੈਂ ਕਿਹਾ ਤੂੰ ਚੱਕਰ ਹੀ ਨਾ ਮੰਨ, ਮੇਰੀ ਕੱਢੀ ਹੋਈ ਸੀ ਦਾ। ਮੈਂ ਕਿਹਾ ਤੂੰ ਇੱਕ ਬੋਤਲ ਲੈ ਜੀ ਮੈਥੋਂ। ਕਹਿਣਾ ਬੋਤਲ? ਕਹਿੰਦਾ ਮੇਰਾ ਮਾਸਟਰ ਤਾਂ ਪੀਂਦਾ ਨਹੀਂ। ਮੈਂ ਕਿਹਾ ਮੈਂ ਮਿਲ ਕੇ ਆਉਂਗਾ। ਜਦੋਂ ਉਹਨੂੰ ਝੋਲੇ 'ਚ ਪਾ ਕੇ ਬੋਤਲ ਫੜਾ, ਤੜਕੇ ਨੂੰ ਉਹਨੇ ਸੌ ਤੋਂ ਨੱਬੇ ਨੰਬਰ ਲਾ। ਮੈਂ ਕਿਹਾ ਤੂੰ ਤਾਂ ਟੌਪ ਕਰ ਗਿਆ। ਉਹ ਤਾਂ ਖੁਸ਼ ਹੋਇਆ ਫਿਰੇ। ਤੇ ਅਗਲੀ ਵਾਰੀ ਕਹਿੰਦਾ ਮੈਨੂੰ ਚਾਚਾ ਕਹਿਣਾ ਉਹਨਾਂ ਤੂੰ ਦਾਰੂ ਵੱਧ ਕੱਢ, ਇੱਕ ਬੋਤਲ ਨਾ ਮੇਰੇ ਮਾਸਟਰ ਦੀ ਪੱਕੀ ਰੱਖ ਦਿਆ ਕਰ। ਮੈਨੂੰ ਕਹਿੰਦਾ ਪੇਪਰ ਪੂਪਰ ਜਾਂ ਘੱਟ ਹੀ ਆਉਂਦਾ। ਮੈਂ ਭਤੀਜਾ ਤੂੰ ਮੇਰੇ ਹੁੰਦੇ ਚਿੰਤਾ ਕਾਹਦੀ ਕਰਦਾ, ਤੈਨੂੰ ਆਪਾਂ ਟੌਪ ਤੇ ਹੀ ਰੱਖਣਾਗਾ। ਮੈਂ ਕਿਹਾ ਤੇਰੀ ਪੜ੍ਹਾਈ ਤਾਂ ਮੈਂ ਆਪੇ ਪਾਸ ਕਰਾ ਦੂੰਗਾ। ਮੈਂ ਕਿਹਾ ਤੂੰ ਆਪਣੇ ਕੋਲੋਂ ਲੈ ਜਾ ਕਰੀਂ, ਆਪਾਂ ਦਾਰੂ ਦਰੂ ਆਮ ਕੱਢ ਕੇ ਰੱਖਾਂਗੇ। ਮੇਰੇ ਵਾਲਾ ਭਤੀਜ ਵੀ ਪੂਰਾ ਖੁਸ਼। ਮੈਂ ਅਸੀਂ ਵੀ ਆਈਂ ਪਾਸ ਹੁੰਦੇ ਰਹੇ ਆ, ਕਦੇ ਸਾਗ ਲੈ ਗਏ ਮਾਸਟਰਾਂ ਖਾਤਰ, ਕਦੇ ਦਾਰੂ ਲੈ ਗਏ। ਮੈਂ ਕਿਹਾ ਨਾਲੇ ਮਾਸਟਰ ਖੁਸ਼ ਦੇ ਖੁਸ਼।